ਪਰ ਉਹ ਹਰ ਕੰਮ ਢੰਗ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ। ਹੁਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਤੇ ਇਹੋ ਜਿਹੀ ਕਿਰਪਾ ਕੀਤੀ, ਅੰਮ੍ਰਿਤ ਦੀ ਦਾਤ ਤਿਆਰ ਕੀਤੀ, ਪੰਜ ਪਿਆਰਿਆਂ ਨੂੰ ਦਿੱਤੀ ਉਹ ਦਾਤ। ਆਪਾਂ ਹੁਣ ਕਹਿੰਦੇ ਸੀ ਨਾ ਵੀ ਇਹ 'ਚ ਨਸ਼ਾ ਇੰਨਾ ਕੁ ਆ ਵੀ ਜਿਹਨੂੰ ਧਰਮ ਦੇ ਜੀਵਨ, ਧਰਮ ਦੇ ਮਾਰਗ ਦਾ ਕਾਫੀ ਸੋਝੀ ਗਿਆਨ ਹੈ, ਅੰਮ੍ਰਿਤ ਛਕਦਿਆਂ ਸਾਰ ਹੀ ਉਹਨੂੰ ਆਣ ਕੇ ਟੋਕਣ ਲੱਗ ਜਾਂਦਾ ਵੀ ਤੂੰ ਆਹ ਨਹੀਂ ਕੀਤਾ, ਤੂੰ ਉਹ ਨਹੀਂ ਕੀਤਾ, ਆਹ ਤੇਰੀ ਮਰਿਆਦਾ ਨਹੀਂ, ਮਰਿਆਦਾ ਇੱਦਾਂ ਹੁੰਦੀ, ਮਰਿਆਦਾ ਦੱਸਣ ਲੱਗ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਨਾ, ਉਦੋਂ ਵੀ ਹੋਈ ਇਹ ਗੱਲ। ਬੜੇ ਪਿਆਰ ਦੇ ਨਾਲ, ਬੜੀ ਨਿਮਰਤਾ ਦੇ ਨਾਲ। ਦੇਖੋ, ਗੁਰੂ ਦਾ ਚੱਲਦਾ ਹੁਕਮ, ਅੱਜ ਗੁਰੂ ਹੁਕਮ ਨਹੀਂ ਕਰ ਰਿਹਾ। ਗੁਰੂ ਦਾ ਹਮੇਸ਼ਾ ਹੁਕਮ ਚੱਲਦਾ, ਖੰਡਾਂ ਬ੍ਰਹਮੰਡਾਂ ਵਿੱਚ ਚੱਲਦਾ, ਲੋਕ ਪਰਲੋਕ ਵਿੱਚ ਗੁਰੂ ਦਾ ਹੁਕਮ ਚੱਲਦਾ ਹੈ। ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਸਾਰਾ ਸੰਸਾਰ ਉਹਦੇ ਹੁਕਮ ਵਿੱਚ ਆ। ਜਿੰਨੀ ਕਾਇਨਾਤ ਦਿਸ ਰਹੀ ਨਾ, ਸਾਰੀ ਗੁਰੂ ਦੇ ਹੁਕਮ ਵਿੱਚ ਹੈ ਪਿਆਰਿਓ, ਪਰ ਸਾਨੂੰ ਇਸ ਗੱਲ ਦੀ ਸਮਝ ਨਹੀਂ। ਆਪਾਂ ਥੋੜ੍ਹਾ ਪਹਿਲਾਂ ਸੁਣਿਆ ਸੀਗਾ, ਆਖਣ ਜ਼ੋਰ ਨਾ ਜੀਵਨ ਜ਼ੋਰ, ਮਰਨ ਨਾ ਜ਼ੋਰ ਨਾ ਜੀਵਨ, ਮਰਨ ਨਾ ਜ਼ੋਰ, ਜੀਵਨ ਨਾ ਜ਼ੋਰ, ਜ਼ੋਰ ਨਾ ਰਾਜ ਮਾਨ ਮਨ ਸ਼ੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁਟੈ ਸੰਸਾਰ। ਜ਼ੋਰ ਦਾ ਕੰਮ ਹੋਣ ਵਾਲਾ ਨਹੀਂ ਹੈ। ਇਹ ਕੰਮ ਜ਼ੋਰ ਨਾਲ ਹੋਣ ਵਾਲਾ ਕੰਮ ਨਹੀਂ। ਭਾਵੇਂ ਗੁਰੂ ਸਾਹਿਬ ਖੁਦ ਖੁਦਾ ਨੇ, ਹੁਣ ਉੱਥੇ ਜ਼ੋਰ ਨਹੀਂ ਦਿਖਾ ਰਹੇ, ਆਪਣਾ ਹੁਕਮ ਨਹੀਂ ਦੇ ਰਹੇ, ਬੇਨਤੀ ਕੀਤੀ। ਜਦੋਂ ਸੀਸ ਮੰਗੇ ਉਦੋਂ ਵੀ ਬੇਨਤੀ ਕੀਤੀ। ਹਾਲਾਂਕਿ ਸਾਰਾ ਸੰਸਾਰ ਗੁਰੂ ਦੇ ਹੁਕਮ ਵਿੱਚ ਆ, ਪਰ ਫਿਰ ਗੁਰੂ ਨੇ ਹੁਕਮ ਨਹੀਂ ਕੀਤਾ, ਬੇਨਤੀ ਕੀਤੀ। ਜਦੋਂ ਸੀਸ ਮੰਗੇ ਉਦੋਂ ਵੀ ਵਾਰ-ਵਾਰ ਪੰਜ ਵਾਰ ਬੇਨਤੀ ਕੀਤੀ। ਉਹਨਾਂ ਦੇ ਸੀਸ ਲਏ, ਉਹਨਾਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਨੂੰ ਅਮਰ ਕਰ ਦਿੱਤਾ। ਹੁਣ ਅਮਰ ਕਿਵੇਂ ਹੋਏ? ਮੋਟਾ ਜਿਹਾ ਹਿਸਾਬ, ਜਦੋਂ ਕਿਸੇ ਦਾ ਗਲ ਲੱਥ ਜਾਵੇ, ਧੌਣ ਲੱਥ ਜਾਵੇ, ਸਿਰ ਲੱਥ ਕੇ ਅਲੱਗ ਹੋ ਜਾਏ ਸਰੀਰ ਨਾਲੋਂ, ਉਹਨੂੰ ਅਸੀਂ ਮੌਤ ਹੀ ਕਹਾਂਗੇ ਨਾ। ਉਸ ਨੂੰ ਦੁਬਾਰੇ ਜੀਵਨ ਦੇਣਾ, ਉਹ ਸਤ ਜੀਵਨ ਨਹੀਂ, ਸਤ ਜੀਵਨ ਸੀ ਉਹ। ਬਈ ਲੈ ਅੱਜ ਤੂੰ ਇੱਕ ਵਾਰ ਸੰਸਾਰ ਤੋਂ ਜਾਣਾ ਸੀਗਾ, ਅੱਲਾ ਤੈਨੂੰ ਸੰਸਾਰ ਤੋਂ ਇੱਕ ਵਾਰ ਭੇਜ ਦਿੱਤਾ ਹੈ। ਹੁਣ ਉਸ ਅਕਾਲ ਪੁਰਖ ਦੀ ਵਾਹਿਗੁਰੂ ਦੀ ਸ਼ਕਤੀ ਨਾਲ ਹੁਣ ਤੁਹਾਡੇ ਸੀਸ ਜੋੜ ਦਿੱਤੇ ਗਏ, ਤੁਹਾਨੂੰ ਜੀਵਨ ਮਿਲ ਗਿਆ, ਸਤ ਜੀਵਨ ਮਿਲਿਆ। ਹੁਣ ਅੰਮ੍ਰਿਤ ਨੇ ਇਹੋ ਜਿਹੀ ਦਾਤ ਭਰ ਦਿੱਤੀ ਉਹਨਾਂ ਵਿੱਚ। ਹੁਣ ਛੇਵੀਂ ਵਾਰ ਬੇਨਤੀ ਕਰ ਰਹੇ ਨੇ, ਆਪ ਹੱਥ ਕਰ ਰਹੇ ਨੇ ਅੱਗੇ, ਦਇਆ ਸਿੰਘ, ਜਿੱਦਾਂ ਤੁਹਾਡੇ ਤੇ ਕਿਰਪਾ ਹੋਈ ਆ, ਇਹ ਨਹੀਂ ਕੀਤਾ, ਇਹ ਵੀ ਨਹੀਂ ਅਜੇ ਕਿਹਾ ਵੀ ਮੈਂ ਤੁਹਾਡੇ ਤੇ ਕਿਰਪਾ ਕੀਤੀ। ਇਸ਼ਾਰਾ ਅਕਾਲ ਪੁਰਖ ਵਾਹਿਗੁਰੂ ਵੱਲ ਆ। ਦਇਆ ਰਾਮ, ਦਇਆ ਸਿੰਘ, ਜਿੱਦਾਂ ਤੁਹਾਡੇ ਤੇ ਕਿਰਪਾ ਹੋਈ, ਹੁਣ ਮੇਰੇ ਤੇ ਕਿਰਪਾ ਕਰ ਦਿਓ। ਥੋੜ੍ਹਾ ਕਿਰਪਾ ਕਰੂਗਾ, ਵੱਡਾ ਹੀ ਹੋਊ ਨਾ, ਕਿਰਪਾ ਮੰਗਣ ਵਾਲਾ ਛੋਟਾ ਹੋਊ ਨਾ। ਆਪ ਛੋਟੇ ਹੋ ਗਏ ਉਹਨਾਂ ਨਾਲੋਂ। ਦੁਨਿਆਵੀ ਤੌਰ ਤੇ ਭਾਵੇਂ ਤੁਹਾਡਾ ਮੈਂ ਗੁਰੂ ਸੀ, ਗੁਰੂ ਦੀ ਜੋਤ ਕਰਕੇ, ਪਰ ਅੱਜ ਮੈਂ ਭਿਖਾਰੀ ਹਾਂ ਤੁਹਾਡੇ ਅੱਗੇ। ਮੈਂ ਤੁਹਾਡੇ ਤੋਂ ਹੱਥ ਫੈਲਾ ਕੇ ਬੇਨਤੀ ਕਰਦਾ ਤੁਹਾਡੇ ਚਰਨਾਂ 'ਚ, ਇਹ ਦਾਤ ਜਿਹੜੀ ਤੁਹਾਨੂੰ ਮਿਲੀ ਆ ਨਾ, ਉਹ ਦਾਤ ਮੈਨੂੰ ਦੇ ਦਿਓ। ਹੁਣ ਨਾ ਭੱਜਣ ਵਾਲੀ ਗੱਲ, ਸਾਰੀਆਂ ਤਾਕਤਾਂ ਦੇ ਮਾਲਕ ਬਣ ਗਏ। ਦੁਨਿਆਵੀ ਤੌਰ ਤੇ ਅਜੇ ਤੇ ਪੜ੍ਹਾਈ ਸ਼ੁਰੂ ਕਰਨੀ ਆ ਨਾ, ਅਜੇ ਤੇ ਦਾਖਲਾ ਲਿਆ ਨਾ, ਉਦੋਂ ਧਰਮ ਦਇਆ ਰਾਮ ਨੇ ਕਹਿ ਦਿੱਤਾ, ਦਇਆ ਸਿੰਘ ਨੇ ਕਹਿ ਦਿੱਤਾ, ਪਾਤਸ਼ਾਹ, ਤੂੰ ਤਾਂ ਸਾਡੇ ਪੰਜਾਂ ਦੇ ਸੀਸ ਲਏ, ਤੂੰ ਤਾਂ ਸਾਡੇ ਪੰਜਾਂ ਦੇ ਸੀਸ ਲਏ, ਤੇ ਤੂੰ ਸਾਡੇ ਤੋਂ ਮੁਫਤ ਮੰਗਣ ਡਿਆ ਏਂ। ਤੂੰ ਸਾਡੇ ਤੋਂ ਇਹ ਅੰਮ੍ਰਿਤ ਦੀ ਦਾਤ ਸਾਡੇ ਤੋਂ ਮੁਫਤ ਮੰਗਣ ਡਿਆ ਏਂ। ਹਰ ਚੀਜ਼ ਸੌਦੇ ਬਦਲੇ ਸੌਦਾ ਮਿਲਦਾ ਹੈ, ਕਿਸੇ ਚੀਜ਼ ਬਦਲੇ ਚੀਜ਼ ਲਈ ਦਿੱਤੀ ਜਾਂਦੀ ਹੈ। ਤੇ ਹੁਣ ਤੂੰ ਸਾਡਾ ਸੀਸ ਲਿਆ ਸੀਗਾ, ਹੁਣ ਤੂੰ ਦੱਸ ਕੀ ਦੇਵੇਂਗਾ? ਇੰਨੀ ਗੱਲ ਕਹਿਣ ਦੀ ਜੁਰਤ ਵੀ ਤਾਂ ਬਣੀ ਜੇ ਉਹ ਅੰਮ੍ਰਿਤ ਦੀ ਦਾਤ ਉਹਨਾਂ ਦੇ ਅੰਦਰ ਗਈ ਤਾਂ। ਇਹ ਗੱਲ ਦੀ ਕਹਿਣ ਦੀ ਜੁਰਤ ਵੀ ਨਹੀਂ ਹੁੰਦੀ ਪਿਆਰੇ ਗੁਰੂ ਦੇ ਅੱਗੇ। ਗੁਰੂ ਦੇ ਅੱਗੇ ਸਾਹਮਣੇ ਨਿਗਾਹ ਨਹੀਂ ਟਿਕਦੀ, ਗੁਰੂ ਦੇ ਨਾਲ ਸਾਹਮਣੇ ਤਾਂ ਨਿਗਾਹ ਨਾਲ ਨਿਗਾਹ ਨਹੀਂ ਟਿਕਦੀ। ਇਹ ਗੱਲ ਕਹਿਣੀ ਵੀ ਅਸੀਂ ਤੈਨੂੰ ਆਹ ਕੁਝ ਦਿੱਤਾ, ਤੂੰ ਕੀ ਦੇਵੇਂਗਾ ਦੱਸ।
ਪਾਤਸ਼ਾਹ ਕਹਿਣ ਲੱਗੇ, ਦਇਆ ਰਾਮ, ਜਿਹੜੀ ਰਹੀ ਦੇਣ ਦੀ ਗੱਲ, ਮੈਂ ਸਾਰਾ ਹੀ ਕੁਝ ਆਪਦਾ ਤੁਹਾਨੂੰ ਅਰਪਣ ਕਰ ਦੂੰਗਾ, ਸਾਰਾ ਕੁਝ ਹੀ। ਦੇਖੋ, ਪਰਿਵਾਰ ਦੀ ਗੱਲ ਨਹੀਂ ਕੀ, ਸਾਰਾ ਕੁਝ ਹੀ, ਮੇਰੀ ਜਿੰਨੀ ਆਤਮਿਕ ਸ਼ਕਤੀ, ਭਜਨ ਦੀ, ਜੁਗਾਂ ਜੁਗਾਂ ਦੀ ਭਗਤੀ, ਉਹ ਵੀ ਤੁਹਾਡੇ ਹਵਾਲੇ, ਪਰਿਵਾਰ ਵੀ ਤੁਹਾਡੇ ਹਵਾਲੇ, ਮੇਰੀ ਸਾਰੀ ਸ਼ਕਤੀ ਜਿਹੜੀ ਅੰਦਰ ਦੀ ਬਾਹਰ ਦੀ ਸਭ ਤੁਹਾਡੇ ਹਵਾਲੇ, ਪਰ ਦਾਤ ਦੇ ਦਿਓ। ਹੁਣ ਤੁਸੀਂ ਆਪ ਸਿਆਣੇ ਜੇ, ਸੂਝਵਾਨ ਜੇ, ਅੱਜ ਅਸੀਂ ਲਾਲਚ ਦੇ ਕੇ ਅੰਮ੍ਰਿਤ ਵੀ ਮਿੰਨਤਾਂ ਕਰਕੇ ਛਕਾਉਂਦੇ ਹਾਂ ਵੀ ਅੰਮ੍ਰਿਤ ਛਕੋ, ਤੁਹਾਨੂੰ ਆਹ ਫੈਸਿਲਿਟੀ ਦਿੱਤੀ ਜਾਊਗੀ, ਤੁਹਾਨੂੰ ਆਹ ਸਹਾਇਤਾ ਦਿੱਤੀ ਜਾਊਗੀ, ਆਹ ਚੀਜ਼ਾਂ ਤੁਹਾਨੂੰ ਮੁਫਤ ਦਿੱਤੀਆਂ ਜਾਣਗੀਆਂ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਜੋ ਕੁਝ ਹੈ ਮੇਰੇ ਕੋਲ, ਮੇਰੇ ਸਰੀਰ ਤੱਕ ਸਭ ਕੁਝ ਤੁਹਾਡਾ। ਐਡੀ ਵੱਡੀ ਕੀਮਤ ਚੁਕਾ ਰਹੇ ਨੇ ਅੰਮ੍ਰਿਤ ਦੇ ਬਦਲੇ। ਅਸੀਂ ਕਿੱਥੇ ਪਹੁੰਚ ਗਏ? ਅਸੀਂ ਕਿੱਥੇ ਪਹੁੰਚ ਗਏ? ਕੀ ਅਸੀਂ ਗੁਰੂ ਵਰਗੇ ਹੈ? ਅਸੀਂ ਪੰਜ ਪਿਆਰਿਆਂ ਵਰਗੇ ਹੈਗੇ ਹਾਂ? ਅਸੀਂ ਕੇਵਲ ਗਿਣਤੀ, ਆਪਾਂ ਕੱਲ੍ਹ ਵਿਚਾਰ ਕਰਦੇ ਸੀ ਪਿਆਰਿਓ, ਅੱਜ ਕੀ ਪਹਿਲਾਂ ਵੀ ਜਿਹੜੀ ਸਿੱਖੀ ਹੈ ਨਾ ਸਿੱਖੀ, ਇਹ ਵੀ ਪੰਜ ਪ੍ਰਕਾਰ ਦੀ ਸਿੱਖੀ ਆ। ਜਿਵੇਂ ਮੰਨ ਲਓ ਵੀ ਧੰਦੇ ਦੀ ਸਿੱਖੀ ਆ, ਪਹਿਲੀ ਲਾ ਲਓ, ਪਹਿਲੀ ਵਿਚਾਰ ਕਰਦੇ ਆਪਾਂ ਧੰਦੇ ਦੀ ਸਿੱਖੀ। ਹੁਣ ਮੈਨੂੰ ਹੋਰ ਕੰਮ ਮੇਰੇ ਕੋਲੋਂ ਕੋਈ ਹੁੰਦਾ ਨਹੀਂ, ਤੇ ਮੈਂ ਸੋਚਿਆ ਵੀ ਗੁਰਦੁਆਰੇ ਬੈਠ ਜਾਵਾਂ ਤੇ ਅੰਮ੍ਰਿਤ ਤੇ ਛਕਣਾ ਨਾ, ਕਿਉਂਕਿ ਗੁਰਦੁਆਰੇ ਵਾਲੇ ਕਹਿਣਗੇ ਵੀ ਅੰਮ੍ਰਿਤ ਨਹੀਂ ਛਕਿਆ। ਆਪ ਨਹੀਂ ਛਕਿਆ, ਪਰ ਮੈਨੂੰ ਜ਼ਰੂਰ ਕਹਿ ਦੇਣਗੇ ਉਹ ਵੀ ਅੰਮ੍ਰਿਤ ਨਹੀਂ ਛਕਿਆ ਬਾਬਾ ਜੀ, ਤੈਨੂੰ ਗੁਰਦੁਆਰੇ ਨਹੀਂ ਰੱਖਦੇ। ਹੁਣ ਮੈਂ ਗੁਰਦੁਆਰੇ ਬੈਠਣ ਵਾਸਤੇ, ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਅੰਮ੍ਰਿਤ ਛਕੂੰਗਾ। ਇਹ ਮੇਰੇ ਅੰਦਰ ਦੀ ਚਾਹ ਨਹੀਂ, ਇਹ ਮੇਰੇ ਅੰਦਰ ਦੀ ਚਾਹ ਨਹੀਂ ਸੀ। ਇਹ ਮੈਂ ਰੋਜੀ ਰੋਟੀ ਕਮਾਉਣ ਵਾਸਤੇ ਇੱਕ ਧੰਦਾ ਬਣਾ ਲਿਆ।
ਇਹਨੂੰ ਧੰਦਾ ਸਮਝ ਲਿਆ ਮੈਂ ਵੀ ਅੰਮ੍ਰਿਤ ਛਕ ਲਊਂਗਾ ਤੇ ਗੁਰਦੁਆਰੇ ਵਾਲੇ ਮੇਰੇ ਤੇ ਟੀਕਾ ਟਿੱਪਣੀ ਨਹੀਂ ਕਰਨਗੇ ਵੀ ਤੂੰ ਅੰਮ੍ਰਿਤ ਨਹੀਂ ਛਕਿਆ। ਆ ਇੱਕ ਗੱਲ ਤੇ ਹੋਰ ਮੋਹਰ ਲਾਈ ਪਾਤਸ਼ਾਹ ਨੇ, ਜਿਹੜੀ ਬਾਣੀ ਪੜ੍ਹਨੀ, ਹੁਣ ਗੁਰਦੁਆਰੇ ਬੈਠ ਕਰਾਂਗੇ, ਬਾਣੀ ਪੜ੍ਹਾਂਗੇ ਨਾ, ਜੇ ਤੁਸੀਂ ਬਾਣੀ ਨੂੰ ਪਿਆਰ ਦੇ ਨਾਲ ਪੜ੍ਹਾਂਗੇ ਤੇ ਕੁਝ ਮਿਲ ਜਾਊਗਾ। ਮਿਲਣਾ ਤਾਂ ਫਿਰ ਵੀ ਹੈ, ਜੇ ਨਾ ਵੀ ਪਿਆਰ ਨਾਲ ਪੜ੍ਹਾਂਗੇ ਤਾਂ ਵੀ ਮਿਲਣਾ ਹੈ, ਕਿਉਂਕਿ ਥੋੜ੍ਹੇ ਬਹੁਤ ਪੈਸੇ ਗੁਰਦੁਆਰੇ ਤੋਂ ਮਿਲ ਹੀ ਜਾਣੇ, ਮਿਲਣਾ ਹੀ ਹੈ ਨਾ ਕੋਈ ਨਾ ਕੋਈ। ਇਹ ਹੈ ਕੇਵਲ ਧੰਦਾ।